ਬਾਉ ਜੀ ਕਿੰਨੇ ਦਾ ਅੱਜ ਆਵਾਜ਼ ਦੇਣਾ ਅੱਜ ਨੌਂ ਨੰਬਰ ਵਾਰਤ ਅੱਜ ਨੌਂ ਨੰਬਰ ਵਾਰਤ ਸਾਡੀ ਭੈਣ ਸਵੰਦੀਰਤਾ પતિ ਸੁਤਿੰਦਰ ਸਿੰਘ ਹੈਪੀ ਜੋ ਸ਼ੁਰੂ ਤੋਂ ਹੀ ਆਪਣੇ ਵਾਰਡ ਦੀ ਆਪਣੇ ਸਾਹਿਬ ਜੀ ਨਿਮਾਣੇ ਵਾਂਗ ਕੇ ਸੇਵਾ ਕਰ ਰਿਹਾ ਕੋ ਪਰਮਾਤਮਾ ਨੇ ਬਖਸ਼ੀ ਸੋਈ ਕੌਂਸਲਰ ਬਣੇ ਤੇ ਗੁਰੂ ਸਾਹਿਬ ਦਾ ਸੁਖਰਾਣਾ ਸੁਖਣੀ ਸਾਹਿਬ ਦਾ 파ਟਨਰ ਕਰਕੇ ਕਰਵਾ ਕੇ 99 ਕੀਰਤਨ ਹੋਇਆ ਬਹੁਤ ਖੁਸ਼ੀ ਹੋ ਰਹੀ ਹੈ ਪਰਮਾਤਮਾ ਅਗੇ ਅਰਦਾਸ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਤੇ ਆਪਣੇ ਸਾਂਹੇਵਾਲ ਸ਼ਹਿਰ ਦੇ ਵਿਕਾਸ ਲਈ ਜੋ ਵੀ ਗੁਰੂ ਸਾਹਿਬ ਜੀ ਦੇ ਅਰਦਾਸ ਕੀਤੀ ਹੈ ਤੇ ਜੋ ਵੀ ਸਾਡੇ ਹਲਕਾ ਸਾਂਹੇਵਾਲ ਦੇ ਨਗਰ ਕੌਂਸਲ ਸਾਂਹੇਵਾਲ ਦੇ ਭੈਣ ਭਰਾ ਜਿਹੜੀ ਵੀ ਸੇਵਾ ਇਹਨਾਂ ਨੂੰ ਲਾਉਣਗੇ ਮੈਨੂੰ ਲਾਉਣਗੇ ਅਸੀਂ ਨਿਮਾਣੇ ਵਾਂਗ ਕੇ ਸੇਵਾਦਾਰ ਬਣ ਕੇ ਇਹ ਸੇਵਾ ਕਰਾਂਗੇ ਜਿਹੜਾ ਲੋਕਾਂ ਨੇ ਫਤਵਾ ਦਿੱਤਾ ਉਸ ਤੋਂ ਬਾਅਦ ਅੱਜ ਧੰਨਵਾਦ ਕੀਤਾ ਗਿਆ ਜੀ ਲੋਕਾਂ ਦਾ ਤੇ ਅੱਜ ਸ਼ੁਕਰਾਮਈ ਕੀਤਾ ਗਿਆ ਤੇ ਇਹਦਾ ਸਮਾਗਮ ਹੋਇਆ ਹਾਂਜੀ ਲੱਖ ਖੁਸ਼ੀਆਂ ਪਾਸਾਹੀਆਂ ਜੇ ਸਤਿਗੁਰੂ ਨਦਰ ਕਰੇ ਦੇਵ ਮਹਾਵਾਕ ਅਨਸਾਰ ਅੱਜ ਗੁਰੂ ਮਹਾਰਾਜ ਜੀ ਦੇ ਓਟ ਆਸਰੇ ਨਾਲ ਇਹ ਇੱਥੇ ਪੂਰੇ ਵਾਰਡ ਵਾਸੀਆਂ ਦਾ ਸੁਖੁਣੀ ਸਾਹਿਬ ਦਾ ਪਾਠ ਕਰਕੇ ਧੰਨਵਾਦ ਕੀਤਾ ਜਿਹਦੇ ਵਿੱਚ ਬਾਬਾ ਬਿਆਨ ਸਿੰਘ ਜੀ ਨੇ ਕੀਰਤਨ ਕੀਤਾ ਔਰ ਬਾਬਾ ਮੇਜਰ ਸਿੰਘ ਜੀ ਰਿਰੂ ਸਾਹਿਬ ਵਾਲੇ ਕਾਰ ਸੇਵਾ ਵਾਲੇ ਉਹਨਾਂ ਨੇ ਵਿਸ਼ੇਸ਼ ਤੌਰ ਤੇ ਇੱਥੇ ਸਾਨੂੰ ਅਸ਼ੀਰਵਾਦ ਦਿੱਤਾ ਕਿ ਇਹ ਬੀਕੇ ਮਨਕਸ਼ੀ ਸਾਡੀ ਭੈਣ ਜਿਹੜੇ ਬਰਮ ਕੁਮਾਰੀ ਆਸ਼ਰਮ ਦੇ ਸਾਹਨੇ ਵਾਲ ਦੇ ਸੰਚਾਲਕ ਨੇ ਉਹਨਾਂ ਨੇ ਵੀ ਇੱਥੇ ਆ ਕੇ ਬਹੁਤ ਸਾਨੂੰ ਅਸ਼ੀਰਵਾਦ ਦਿੱਤਾ ਤੇ ਇਹਨਾਂ ਅੰ타 ਮਹਾਪੁਰਸ਼ਾਂ ਦੀ ਕਿਰਪਾ ਨਾਲ ਗੁਰੂ ਮਹਾਰਾਜ ਦੀ ਓਟ ਆਸਰੇ ਨਾਲ ਤੇ ਅਸੀਂ ਜਿਹੜੀ ਇਹ ਜਿੱਤ ਆਵਾਰਡ ਦੀ ਜੇ ਹਾਸਲ ਕੀਤੀ ਆ ਤੇ ਕੈਬਨਟ ਮੰਤਰੀ ਸਾਡੇ ਭਰਾ ਸਰਦਾਰ ਹਰਦੀਪ ਸਿੰਘ ਮੁੰਡੀਆਂ ਉਹਨਾਂ ਦਾ ਵਿਸ਼ੇਸ਼ ਯੋਗਦਾਨ ਜਿਹੜਾ ਹੈਗਾ ਉਹ ਹਮੇਸ਼ਾ ਹੀ ਸਾਡੇ ਨਾਲ ਸਹਿਯੋਗ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਉਹ ਹਮੇਸ਼ਾ ਮਿਲਦਾ ਰਹਿੰਦਾ ਤੇ ਉਹ ਵੀ ਆਪਣਾ ਆਸ਼ੀਰਵਾਦ ਜਿਹੜਾ ਹੈਗਾ ਦੇ ਕੇ ਗਏ ਨੇ ਔਰ ਪੂਰੀ ਸੰਗਤ ਦਾ ਧੰਨਵਾਦ ਕਰਨ ਵਾਸਤੇ ਸਾਡੀ ਡਿਵੈਲਪਮੈਂਟ ਨੂੰ ਲੈ ਕੇ ਥੇਰੇ ਕਰੇ ਇਹ ਕੰਮ ਸ਼ੁਰੂ ਹੋ ਗਏ ਜੀ ਬੋਰਡ ਦੀ ਡਿਵੈਲਪਮੈਂਟ ਦੇ ਜਿੰਨੇ ਕੰਮ ਸੀਗੇ ਟੋਟਲ ਦੇ ਟੋਟਲ ਅਸੀਂ ਲਿਖ ਕੇ ਜਿਹੜੇ ਹੈਗੇ ਆ ਕਮੇਟੀ ਨੂੰ ਦੇ ਦਿੱਤੇ ਹੋਏ ਆ ਤੇ ਉਮੀਦ ਆ ਵੀ ਜਿਹੜੀ ਆਉਣ ਵਾਲੀ ਮੀਟਿੰਗ ਆ ਉਹਦੇ ਵਿੱਚ ਬਹੁਤ ਸਾਰੇ ਮਥੇ ਸਾਡੇ ਜਿਹੜੇ ਪਾਸ ਕੰਮ ਹੋ ਜਾਣਗੇ ਤੇ ਅਸੀਂ ਕਰਾਵਾਂਗੇ ਔਰ ਸਾਡੀ ਜਿਹੜੀ ਪਲੇਟੀ ਮੀਟਿੰਗ ਆ ਉਹ ਬੜੀ ਦਮਦਾਰ ਹੋਊਗੀ ਤੇ ਨਗਰ ਕਾਉਂਸਲ ਦੇ ਸਾਰੇ ਅਧਿਕਾਰੀ ਮੰਤਰੀ ਸਾਹਿਬ ਤੇ ਸਾਰੇ ਕਾਉਂਸਲਰ ਸਹਿਬਾਨ ਤੇ ਪੂਰੇ ਦੇ ਪੂਰਾ ਹਾਊਸ ਦੇ ਮੈਂਬਰ ਸਹਿਬਾਨ ਉਹਨਾਂ ਨੇ ਬੜੇ ਮਤਲਬ ਜੋਗ ਜਿਹੜੇ ਹਾਊਸ ਦੇ ਮੈਂਬਰ ਸਹਿਬਾਨ ਨੇ ਤੇ ਉਹਨਾਂ ਨੇ ਜਿਹੜਾ ਹੈਗਾ ਪੂਰਾ ਵਧੀਆ ਇੱਕ ਫਰਮੀ ਜਿਹੜੀ ਮੀਟਿੰਗ ਜਿਹੜੀ ਆ ਬੜੀ ਅੱਛੇ ਤਰੀਕੇ ਨਾਲ ਸਾਰੇ ਸਾਹਨੇਵਾਲ ਦੀ ਡਿਵੈਲਪਮੈਂਟ ਵਾਸਤੇ ਉਹ ਕਰਨ ਦਾ ਪ੍ਰਣ ਕੀਤਾ ਹੋਇਆ ਤੇ ਉਸੇ ਚ ਚੱਲਦੇ ਅਸੀਂ ਬਹੁਤ ਸਾਰੇ ਕੰਮ ਜਿਹੜੇ ਨੇ ਸਾਹਨੇਵਾਲ ਦੇ ਪਹਿਲੀ ਮੀਟਿੰਗ ਚੋਂ ਮਤੇ ਫੋਨ ਚ ਕਾਮਯਾਬ ਰਾਂਗੇ ਵਾਰਡ ਦੇ ਵਿੱਚ ਪਾਰਕ ਕਿੰਨੇ ਨੇ ਜੀ ਕੋਈ ਨਹੀਂ ਸਾਡੇ ਵਾਰਡ ਚ ਕੋਈ ਪਾਰਕ ਨਹੀਂ ਹੈਗਾ ਜੀ ਜਿਵੇਂ ਸਾਹਨੇਵਾਲ ਦੇ ਇੱਕ ਹੀ ਪਾਰਕ ਹੈ ਜਿਹੜਾ ਡ੍ਰੀਮ ਪਾਰਕ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਹਾਂਜੀ ਬਿਲਕੁਲ ਕੋਈ ਉਸ ਤਰ੍ਹਾਂ ਦੇ ਪਾਰਕ ਹੋਣਗੇ ਹਾਂਜੀ ਦੇਖੋ ਸਾਡਾ ਜਿਹੜਾ ਚੋਣ ਲੜਨ ਦਾ ਮੁੱਖ ਮਕਸਦ ਆ ਕੁਈ ਹੀ ਹੈ ਕਿ ਅਸੀਂ ਆਪਣੇ ਵਾਰਡ ਨੂੰ ਬਹੁਤ ਹਰਿਆ-ਭਰਿਆ ਤੇ ਇਹਦੀ ਅੱਛੀ ਡਿਵੈਲਪਮੈਂਟ ਕਰ ਸਕੀਏ ਸੋ ਸਾਡੇ ਕੋਲੇ ਇੱਕ ਇਥੇ ਟੋਬਾ ਪਿਆ ਨਾਲ ਹੀ ਤੇ ਉਹਦੇ ਵਿੱਚ ਅਸੀਂ ਇਰਾਦਾ ਰੱਖਦੇ ਆਂ ਵੀ ਨਗਰ ਨਿਵਾਸੀਆਂ ਦੀ ਸਹਿਮਤੀ ਦੇ ਨਾਲ ਕਿਸੇ ਭੈਣ ਭਾਈ ਨੂੰ ਦੁਖੀ ਕਰਕੇ ਨਹੀਂ ਉਹਨਾਂ ਦੀ ਸਹਿਮਤੀ ਦੇ ਨਾਲ ਜੇ ਅਸੀਂ ਉੱਥੇ ਇੱਕ ਡ੍ਰੀਮ ਪਾਰਕ ਵਰਗਾ ਪਾਰਕ ਬਣਾਉਣਾ ਚਾਹੁੰਦੇ ਆਂ ਔਰ ਇੱਕ ਛੋਟਾ ਜਿਹਾ ਕਮਿਊਨਿਟੀ ਹਾਲ ਜਿਹੜਾ ਕਿ 1000 ਕ ਗਜ ਜਗ੍ਹਾ ਦਾ ਹੋਵੇ ਤੇ ਉਹ ਵੀ ਅਸੀਂ ਵਾਰਡ ਵਾਸੀਆਂ ਨੂੰ ਜਿਹੜਾ ਹੈਗਾ ਉਹ ਬਣਾ ਕੇ ਦੇਣ ਦਾ ਇਰਾਦਾ ਰੱਖਦੇ ਆਂ ਸੋ ਇਸੇ ਤਰ੍ਹਾਂ ਹੀ ਸਾਡੇ ਅਮਜਾਰਾ ਰੋਡ ਤੇ ਬਹੁਤ ਸਾਰਾ ਟ੍ਰੈਫਿਕ ਸਾਨੂੰ ਰੋਂਗ ਸਾਈਡ ਆਉਣਾ ਪੈਂਦਾ ਚੌਂਕ ਤੋਂ ਉੱਠੇ ਪਾਸਿਓ ਤੇ ਇਸ ਕਰਕੇ ਅਸੀਂ ਉੱਥੇ ਵੀ ਇਰਾਦਾ ਰੱਖਦੇ ਆਂ ਵੀ ਇੱਕ ਅੰਡਰ ਬ੍ਰਿਜ ਜਿਹੜਾ ਹੈਗਾ ਸਰਕਾਰ ਨੂੰ ਅਸੀਂ ਪਹਿਲੇ ਮਤੇ ਚ ਲਿਆ ਵੀ ਰਹੇ ਆਂ ਇਹ ਮਤ ਬੇਨਤੀ ਜਿਹੜੀ ਹੈਗੀ ਆ ਐਨ ਐਚ 12 ਨੂੰ ਔਰ ਨੈਸ਼ਨਲ ਹਾਈਵੇਅ ਅਥਾਰਟੀ ਨੂੰ ਤੇ ਇੱਥੇ ਜਿਹੜਾ ਹੈਗਾ ਉਹ ਅੰਡਰ ਬ੍ਰਿਜ ਦੀ ਸਾਨੂੰ ਬਹੁਤ ਜ਼ਰੂਰਤ ਆ ਤੇ ਉਹਦੇ ਲਈ ਅਸੀਂ ਜ਼ਰੂਰ ਪਹਿਲਾਂ ਹਾਊਸ ਦੇ ਵਿੱਚੋਂ ਮਤਾ ਪਾਸ ਕਰਾਵਾਂਗੇ ਉਸ ਤੋਂ ਬਾਅਦ ਇੱਥੇ ਵੀ ਜਾਣਾ ਪਿਆ ਸਰਫੇਸ ਟਰਾਂਸਪੋਰਟ ਮੰਤਰੀ ਜੀ ਨੂੰ ਮਿਲ ਕੇ ਇਸ ਨੂੰ ਜਿਹੜਾ ਹੈਗਾ ਉਹ ਵੀ ਕਰਵਾਉਂਦਾ ਰਹਿਣਾ ਹੈ ਜਿਆ ਸਟਰੀਟ ਲਾਈਟਾਂ ਨੂੰ ਲੈ ਕੇ ਸਟਰੀਟ ਲਾਈਟਾਂ ਦੇਖੋ तकरीबन ਸਾਡੇ ਠੀਕ ਵੀ ਨੇ ਇੱਥੇ ਵਧੀਆ ਚੱਲਦੀਆਂ ਨੇ ਇੱਥੇ ਕੋਈ ਅਜਿਹਾ ਇਲਾਕਾ ਹੈ ਨਹੀਂਗਾ ਕਿ ਜਿੱਥੇ ਸਟਰੀਟ ਲਾਈਟ ਨਾ ਲੱਗੀ ਹੋਵੇ ਜਿਹੜੇ ਕੁਝ ਏਰੀਆ ਜਿਹੜੇ ਨਵੇਂ ਡਵੈਲਪਮੈਂਟ ਹੋਈ ਹੋਈ ਆ ਜਿੱਥੇ ਉੱਥੇ ਰਹਿੰਦੀਆਂ ਨੇ ਉਹ ਵੀ ਸਾਡੇ ਵਿਚਾਰ ਅਧੀਨ ਨੇ ਔਰ ਉਹਨਾਂ ਨੂੰ ਲੈ ਕੇ ਕਮੇਟੀ ਨੂੰ ਦੇ ਦਿੱਤਾ ਹੋਇਆ ਤੇ ਜਲਦੀ ਉਹ ਜਿਹੜੇ ਹੈਗੇ ਕੰਬੇ ਲਾਈਟਾਂ ਜਿਹੜੀਆਂ ਲੱਗ ਜਾਣਗੀਆਂ ਸੀਵਰੇਜ ਦੀ ਕੋਈ ਸਮੱਸਿਆ ਨਹੀਂ ਸੀਵਰੇਜ ਦੀ ਦੇਖੋ ਸੀਵਰੇਜ ਪਹਿਲੀਆਂ ਸਰਕਾਰਾਂ ਵੇਲੇ ਜਿਹੜੀ ਪਈ ਹੋਈ ਆ ਤੇ ਉਹ ਥੋੜਾ ਜਿਹਾ ਉਹਦਾ ਪਾਈਪ ਛੋਟਾ ਪਿਆ ਹੋਣ ਕਰਕੇ ਥੋੜੀ ਜੀ ਵਾਰ-ਵਾਰ ਚੋਕ ਹੋਣ ਦੀ ਸਮੱਸਿਆ ਆਉਂਦੀ ਆ ਪਰ ਜਿਹੜੇ ਸਾਡੇ ਅਧਿਕਾਰੀ ਨੇ ਸਾਡੇ ਮੁਲਾਜ਼ਮ ਨੇ ਉਹ ਬਹੁਤ ਤਨਦੇਹੀ ਨਾਲ ਮੰਤਰੀ ਜੀ ਨੂੰ ਆਪਾਂ ਕਹਿੰਦੇ ਆ ਉਹ ਲੱਗੇ ਰਹਿੰਦੇ ਆ ਤੇ ਉਹ ਹਰ ਵੇਲੇ ਜਿਹੜੇ ਹੈਗੇ ਆ ਉਹ ਸਾਫ਼ ਕਰ ਜਾਂਦੇ ਜਦੋਂ ਵੀ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਉਹ ਉਸੇ ਵੇਲੇ ਜਿਹੜੇ ਉਹ ਸਾਫ਼ ਕਰ ਜਾਂਦੇ ਆ ਤੇ ਉਹ ਜਿਹੜੀ ਸਮੱਸਿਆ ਸੀ ਮਿੰਟਾਂ ਚੀ ਦੂਰ ਕਰ ਦਿੰਦੇ ਆ ਠੀਕ ਹੋ ਗਿਆ ਵਾਟਰ ਸਪਲਾਈ ਕਰਦਾ ਕਿ ਬਾਰਦਰ ਸਪਲਾਈ ਦਾ ਜਿਹੜਾ ਪਿੱਛੇ ਜਦੋਂ ਮੋਟਰਾਂ ਚੱਲੀਆਂ ਸੀ ਉਦੋਂ ਪਾਈਪਾਂ ਕੁਝ ਫਟ ਗਈਆਂ ਸੀ ਤੇ ਹੁਣ ਜਿਹੜੇ ਸਾਰੀਆਂ ਤਕਰੀਬਨ ਜਿਹੜੀਆਂ ਘਰਾਂ ਦੇ ਬਾਹਰ ਟੂਟੀਆਂ ਲੱਗੀਆਂ ਹੋਈਆਂ ਨੇ ਇੱਕ ਦਿਨ ਉਹ ਖੋਲ ਕੇ ਅਸੀਂ 5-7 ਦੇਣਾ ਅਨਾਉਂਸਮੈਂਟ ਕਰਾਂਗੇ ਕਿ ਇਸ ਟਾਈਮ ਮੋਟਰ ਚੱਲੂਗੀ ਤੇ ਉਹ ਫਿਰ ਟਰਾਈ ਕੀਤਾ ਜਾਊਗਾ ਇਸ ਤਰ੍ਹਾਂ ਮੰਤਰੀ ਵਿਭਾਗ ਵੀ ਆਇਆ ਹੈ ਸੈਂਟਰੀ ਵਾਲਾ ਹਾਂਜੀ ਹਾਂ ਲੱਗਦਾ ਕਿ ਜਲਦੀ ਦੇਖੋ ਮੰਤਰੀ ਸਾਹਿਬ ਇਹਦੇ ਲਈ ਬੜੇ ਸੀਰੀਅਸ ਨੇ ਉਹ ਚਾਹੁੰਦੇ ਨੇ ਕਿ ਸਾਨੇ ਵਾਲ ਦੇ ਵਿੱਚ ਇੱਕ ਬਹੁਤ ਹੀ ਟਾਪ ਦੀ ਤਹਿਸੀਲ ਬਣੇ ਜਿਹੜੀ ਪੰਜਾਬ ਦੇ ਵਿੱਚੋਂ ਸਭ ਤੋਂ ਵਿਲੱਖਣ ਤਹਿਸੀਲ ਹੋਵੇ ਤੇ ਇਸੇ ਤਰੀਕੇ ਨਾਲ ਉਹ ਜਿਹੜੇ ਉਹਨਾਂ ਦੇ ਡਿਪਾਰਟਮੈਂਟ ਨੇ ਉਹਨਾਂ ਦੇ ਜਿਹੜੇ ਕੰਮ ਨੇ ਉਹ ਬੜੀ ਤਨਦੇਹੀ ਨਾਲ ਕਰਨ ਦਾ ਇਰਾਦਾ ਰੱਖਦੇ ਨੇ ਦੇਖੋ ਜਦੋਂ ਅਸੀਂ ਸੇਵਾ ਭਾਵਨਾ ਨਾਲ ਚੱਲਦੇ ਹਾਂ ਇੱਕ ਸਿਆਸਤ ਤੋਂ ਪਰੇ ਛੱਡ ਕੇ ਚੱਲਦੇ ਹਾਂ ਤਾਂ ਸੱਚੇ ਮਾਰਗ ਚੱਲਦੇ ਹਾਂ ਜਿਵੇਂ ਕਹਿੰਦੇ ਉਸ ਤੱਕਰੇ ਜਹਾਨ ਤੋਂ ਪ੍ਰਮਾਤਮਾ ਵੀ ਸਾਥ ਦਿੰਦਾ ਤੇ ਉਹ ਜਿਹੜੇ ਹੈਗੇ ਨੇ ਸਾਰੇ ਇਰਾਦੇ ਜਦੋਂ ਨੇਕ ਹੋਣ ਤਾਂ ਸਾਰੇ ਕੰਮ ਹੁੰਦੇ ਨੇ ਹਾਂ ਟਾਈਮ ਜ਼ਰੂਰ ਲੱਗਦਾ ਅਸੀਂ ਤਾਂ ਹੁਣ ਨਵਾਂ ਨਵਾਂ ਗੱਡੀ ਦਾ ਸਟੀering ਸੰਭਾਲਿਆ ਤੇ ਹਲੇ ਬੈਕ ਲਾਉਣੀ ਜਾਂ ਜਿਹੜਾ ਹੈਗਾ ਮੋੜ ਕੱਟਣੇ ਸਿੱਖਦੇ ਆ ਤੇ ਮੈਂ ਇਹ ਤੁਹਾਡਾ ਨਾ ਵਾਦਾ ਕਰਦਾ ਮੀਡੀਆ ਦੀ ਹਾਜ਼ਰੀ ਦੇ ਵਿੱਚ ਤੇ ਇਹ ਸਾਰੇ ਜਿੰਨੇ ਸਾਡੇ ਬਾੜ ਤੇ ਕੰਮ ਨੇ ਅਸੀਂ ਪੂਰੇ ਦੇ ਪੂਰੇ ਕੰਪਲੀਟ ਕਰਾਂਗੇ ਧੰਨਵਾਦ